ਮੈਨੂੰ ਛੇੜਨ ਨਾ, ਮੇਰੇ ਕੋਲ ਬਹੁਤ ਕੁਛ ਹੈ। ਪਠਾਨਕੋਟ ਦੇ ਮੈਂ ਕਦੀ ਪਠਾਨਕੋਟ ਦੇ ਅੰਦਰ ਛੋਟੇ ਲੈਵਲ ਦੀ ਰਾਜਨੀਤੀ ਕਰਨਾ ਪਸੰਦ ਨਹੀਂ ਕੀਤੀ। ਮੈਂ ਪਹਿਲੇ ਦਿਨ ਕਿਹਾ ਸੀ, ਐਮਐਲਏ ਚਾਹੇ ਮੈਂ ਬਣ ਗਿਆ, ਮੈਂ ਨਗਰ ਨਿਗਮ ਦਾ ਸਹਿਯੋਗ ਕਰਨਾ ਚਾਹੁੰਦਾ, ਲੇਕਿਨ ਇਹ ਸਹਿਯੋਗ ਲੈਣ ਤਾਂ ਸਹੀ, ਬਹਿਣ ਮੇਰੇ ਨਾਲ ਧਰਨੇ ਤੇ, ਹਿੰਮਤ ਹੈਗੀ ਹੈ।
ਪਠਾਨਕੋਟ ਤੋਂ ਵਿਧਾਇਕ ਔਰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜਿਹੜੇ ਨੇ ਮੌਕੇ ਦਾ ਦੌਰਾ ਕਰਨ ਪਹੁੰਚੇ ਸੀਗੇ। ਉਹਨਾਂ ਵੱਲੋਂ ਦੁਕਾਨਦਾਰਾਂ ਦਾ ਹਾਲ ਚਾਲ ਜਾਣਿਆ ਗਿਆ ਤੇ ਨਾਲ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਜੇਕਰ ਪ੍ਰਸ਼ਾਸਨ ਵੱਲੋਂ ਇਸ ਦਾ ਹੱਲ ਨਹੀਂ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੈ ਉਹਨਾਂ ਵੱਲੋਂ ਇੱਕ ਭੁੱਖ ਹੜਤਾਲ ਕੀਤੀ ਜਾਵੇਗੀ।
ਤੋ ਪਠਾਨਕੋਟ ਦਾ ਅੱਛੇ ਭਾਗ ਇਹ ਹੈ ਕਿ ਇਹ ਉੱਚਾ ਹੈਗਾ ਕਿ ਜਦੋਂ ਬਰਸਾਤ ਹਟਦੀ ਹੈ, ਅੱਧੇ ਘੰਟੇ ਬਾਅਦ ਪਾਣੀ ਚਲਾ ਜਾਂਦਾ ਹੈ। ਲੇਕਿਨ ਨਗਰ ਨਿਗਮ ਵੱਲੋਂ ਕੋਈ ਕਸਰ ਨਹੀਂ ਸ਼ਹਿਰ ਨੂੰ ਬਰਬਾਦ ਕਰਨ ਨੂੰ ਲੈ ਕੇ। ਨਾ ਇਹ ਛੱਡਦੇ ਨੇ। ਜੇ ਇਹ ਕਹਿ ਕੇ ਕਿ ਦੇਖੋ ਜੀ ਸਰਕਾਰ, ਤੁਸੀਂ ਛੱਡ ਦਿਓ ਫਿਰ। ਔਰ ਪੂਰਾ ਪ੍ਰਸ਼ਾਸਨ ਵੀ ਪੰਗੂ ਹੈ। ਮੈਂ ਡੀਸੀ ਸਾਹਿਬ ਨੂੰ ਵੀ ਕਹਿੰਦਾ, ਮੈਂ ਮਿਲ ਕੇ ਆਇਆ ਪਹਿਲਾਂ ਬਰਸਾਤ ਤੋਂ, ਔਰ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਬਰਸਾਤ ਤੋਂ ਪਹਿਲਾਂ ਤੁਹਾਡੇ ਖੱਡੇ ਭਰ ਦਿਆਂਗੇ ਸਾਰੇ ਜੀ, ਰਿਪੇਅਰ ਕਰਾ ਦਿਆਂਗੇ, ਤੁਹਾਨੂੰ ਕੋਈ ਕੰਪਲੇਨ ਨਹੀਂ ਆਏਗੀ।
ਬੀਤੇ ਦਿਨ ਹੋਈ ਬਰਸਾਤ ਤੋਂ ਬਾਅਦ ਪਠਾਨਕੋਟ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਪਾਣੀ ਭਰ ਗਿਆ ਸੀਗਾ, ਜਿਹਦੇ ਕਰਕੇ ਕਾਫੀ ਜ਼ਿਆਦਾ ਦੁਕਾਨਦਾਰਾਂ ਦਾ ਨੁਕਸਾਨ ਹੋਇਆ ਸੀਗਾ। ਅੱਜ ਪਠਾਨਕੋਟ ਤੋਂ ਵਿਧਾਇਕ ਔਰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜਿਹੜੇ ਨੇ ਮੌਕੇ ਦਾ ਦੌਰਾ ਕਰਨ ਪਹੁੰਚੇ ਸੀਗੇ। ਉਹਨਾਂ ਵੱਲੋਂ ਦੁਕਾਨਦਾਰਾਂ ਦਾ ਹਾਲ ਚਾਲ ਜਾਣਿਆ ਗਿਆ ਤੇ ਨਾਲ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਜੇਕਰ ਪ੍ਰਸ਼ਾਸਨ ਵੱਲੋਂ ਇਸ ਦਾ ਹੱਲ ਨਹੀਂ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੈ ਉਹਨਾਂ ਵੱਲੋਂ ਇੱਕ ਭੁੱਖ ਹੜਤਾਲ ਕੀਤੀ ਜਾਵੇਗੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਅਸ਼ਵਨੀ ਸ਼ਰਮਾ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੌਰੇ ਦੇ ਦੌਰਾਨ।
ਚੰਡੀਗੜ੍ਹ ਤੋਂ ਸਿੱਧਾ ਹੀ ਇੱਥੇ ਆਇਆ ਔਰ ਇੱਕ ਗੱਲ ਅੱਛੀ ਹੈ ਕਿ ਆਪਣੀ ਪਾਰਟੀ ਦੇ ਸਭ ਨੇਤਾ ਜਿਹੜੇ ਆ ਜਾਗਰੂਕ ਨੇ। ਵਿੱਕੀ ਰਾਮਪਾਲ ਵੀ ਉਸ ਦਿਨ ਆਨਲਾਈਨ ਲਾਈਵ ਹੋਇਆ ਹੋਇਆ ਸੀ ਔਰ ਕੱਲ੍ਹ ਪਾਰਟੀ ਦੇ ਸਭ ਨੇਤਾ ਵੀ ਲੋਕਾਂ ਦਾ ਹਾਲ ਚਾਲ ਪੁੱਛਣ ਲਈ ਇੱਥੇ ਆਏ ਆ। ਨਗਰ ਨਿਗਮ ਦੀ ਪੋਲ ਹਰ ਵਾਰੀ ਖੁੱਲਦੀ ਹੈ। ਮੈਂ ਤਾਂ ਕਈ ਵਾਰੀ ਹੈਰਾਨ ਹੁੰਨਾ ਕਿ ਬਰਸਾਤ ਤੋਂ ਪਹਿਲਾਂ ਬਾਰ-ਬਾਰ ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਨਾਲਿਆਂ ਦੀ ਸਫਾਈ ਕਰੋ। ਬਾਰ-ਬਾਰ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਕਿ ਇਹ ਜਿਹੜਾ ਸੀਵਰੇਜ ਹੈ, ਇਹਦੀ ਬਲੌਕੇਜ ਜਿਹੜੀ ਨਾ ਹੋਏ, ਤਾਂ ਕਿ ਘੱਟ ਤੋਂ ਘੱਟ ਤੋਂ ਪਠਾਨਕੋਟ ਦਾ ਅੱਛੇ ਭਾਗ ਇਹ ਹੈ ਕਿ ਇਹ ਉੱਚਾ ਹੈਗਾ ਕਿ ਜਦੋਂ ਬਰਸਾਤ ਹਟਦੀ ਹੈ, ਅੱਧੇ ਘੰਟੇ ਬਾਅਦ ਪਾਣੀ ਚਲਾ ਜਾਂਦਾ ਹੈ। ਲੇਕਿਨ ਨਗਰ ਨਿਗਮ ਵੱਲੋਂ ਕੋਈ ਕਸਰ ਨਹੀਂ ਸ਼ਹਿਰ ਨੂੰ ਬਰਬਾਦ ਕਰਨ ਨੂੰ ਲੈ ਕੇ। ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਹੈ। ਜਿਹੜਾ ਖੱਡਾ 1 ਫੁੱਟ ਦਾ ਸੀ, ਉਹ 4 ਫੁੱਟ ਦਾ ਹੋ ਗਿਆ ਔਰ ਇਹ ਹਾਲ ਪੂਰੇ ਹੀ ਪਠਾਨਕੋਟ ਦਾ ਇਹਨਾਂ ਨੇ ਕਰਤਾ ਹੈ। ਨਾ ਇਹ ਛੱਡਦੇ ਨੇ। ਜੇ ਇਹ ਕਹਿ ਕੇ ਕਿ ਦੇਖੋ ਜੀ ਸਰਕਾਰ, ਤੁਸੀਂ ਛੱਡ ਦਿਓ ਫਿਰ ਉਹ ਇਹਨਾਂ ਦੀਆਂ ਫਾਈਲਾਂ ਜੀਆਂ ਫੜੀਆਂ, ਉਹ ਡਰਾ ਕੇ ਰੱਖਿਆ ਪਿਆ ਇਹਨਾਂ ਨੂੰ। ਪੂਰੀ ਤਰ੍ਹਾਂ ਨਾਲ ਇਹਨਾਂ ਨੇ ਸਰਕਾਰ ਦੇ ਅੱਗੇ ਸਮਰਪਣ ਕੀਤਾ ਪਿਆ ਔਰ ਪੂਰਾ ਪ੍ਰਸ਼ਾਸਨ ਵੀ ਪੰਗੂ ਹੈ। ਮੈਂ ਡੀਸੀ ਸਾਹਿਬ ਨੂੰ ਵੀ ਕਹਿਣਾ, ਮੈਂ ਮਿਲ ਕੇ ਆਇਆ ਪਹਿਲਾਂ ਬਰਸਾਤ ਤੋਂ ਔਰ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਬਰਸਾਤ ਤੋਂ ਪਹਿਲਾਂ ਤੁਹਾਡੇ ਖੱਡੇ ਭਰ ਦਿਆਂਗੇ ਸਾਰੇ ਜੀ, ਰਿਪੇਅਰ ਕਰਾ ਦਿਆਂਗੇ, ਤੁਹਾਨੂੰ ਕੋਈ ਕੰਪਲੇਨ ਨਹੀਂ ਆਏਗੀ। ਲੇਕਿਨ ਮੈਂ ਜੋ ਦ੍ਰਿਸ਼ ਦੇਖਿਆ ਪਾਣੀ ਦਾ ਪੂਰੇ ਸ਼ਹਿਰ ਦੇ ਅੰਦਰ, ਜਿਸ ਤਰੀਕੇ ਨਾਲ ਘੁੰਮਿਆ, ਔਰ ਇਹ ਇੱਕ ਇੱਕ ਗਲੀ ਦੇ ਹਾਲ ਨਹੀਂ ਹੈ, ਜਿਹੜੇ ਮਰਜ਼ੀ ਕੋਨੇ 'ਚ ਚਲੇ ਜਾਓ, ਸੀਵਰ ਬਲਾਕ ਨੇ, ਗੰਦਗੀ ਦੇ ਢੇਰ ਲੱਗੇ ਨੇ। ਜਵਾਬਦੇਹੀ ਕਿਹਦੀ ਹੈ, ਇਹ ਨਹੀਂ ਸਮਝ ਲੱਗ ਰਹੀ। ਮੇਅਰ ਨੂੰ ਪੁੱਛੀਏ, ਉਹ ਜਵਾਬ ਨਹੀਂ ਦਿੰਦਾ ਔਰ ਸਰਕਾਰ ਨੂੰ ਪੁੱਛੀਏ, ਫੀਤੇ ਕੱਟਣ ਲਈ ਸਾਰੇ ਨੇ। ਹੁਣ ਸਵਿਮਿੰਗ ਪੂਲ ਦਾ ਜੋ ਹਾਲ ਹੋਇਆ, ਜਿਹੜਾ ਇਹਨਾਂ ਨੇ ਉਹ ਬਾਹਰ ਬਣਾਇਆ ਸੀ, ਜਿੱਥੇ ਇਹਨਾਂ ਨੇ ਸਾਨੂੰ ਨਿਮੰਤਰਣ ਵੀ ਦਿੱਤਾ ਲੋਕਲ ਐਮਐਲਏ ਨੂੰ, ਨਹੀਂ ਬੁਲਾਇਆ, ਕੋਈ ਗੱਲ ਨਹੀਂ। ਹੁਣ ਕਿਆ ਕਟਾਰੂ ਚੱਕ ਜੀ ਇਹ ਗੱਲ ਦੱਸਣਗੇ ਕਿ ਉਹ ਕੌਣ ਲੋਕ ਦੋਸ਼ੀ ਨੇ ਕਿ ਇੱਕ ਵੀ ਬਰਸਾਤ ਉਹ ਇਹਨਾਂ ਦੀ ਉਸਾਰੀ ਵਾਲਾ ਏਰੀਆ ਨਹੀਂ ਸਹਿ ਪਾਇਆ? ਜਵਾਬਦੇਹੀ ਨਹੀਂ ਹੈ। ਮੈਂ ਪਹਿਲਾਂ ਵੀ ਕਿਹਾ ਕਿ ਭਾਈ 12 ਤੋਂ ਲੈ ਕੇ 17 17 ਦਾ ਜਿਹੜਾ 5 ਸਾਲ ਸੀ, ਅਸੀਂ ਇਦਾਂ ਦਾ ਪਠਾਨਕੋਟ ਨਹੀਂ ਸੀ ਬਣਾਇਆ। ਮੈਂ ਕੱਲ ਸੁਣ ਰਿਹਾ ਸੀ, ਮੈਂ ਕਦੀ ਵਿਅਕਤੀਗਤ ਨਹੀਂ ਹੁੰਦਾ, ਐਮਐਲਏ ਸਾਹਿਬ ਪੁਰਾਣੇ ਬੋਲ ਰਹੇ ਸੀ ਔਰ ਮੇਰਾ 12 ਤੋਂ 17 ਦੇ ਪੈਸੇ ਕਢਾ ਲੈਣ, ਕਿੰਨੇ ਲਾਏ ਦੇ ਆ ਮੈਂ। ਔਰ ਦੂਜੀ ਗੱਲ ਕਿ ਪੰਜਾਬ ਸਰਕਾਰ ਦੱਸਦੇ ਕਿ ਉਹਨੂੰ ਸਾਡਾ ਕੀ ਸਹਿਯੋਗ ਕੀਤਾ। ਅੱਜ ਵੀ ਵਿੱਤ ਕਮਿਸ਼ਨ ਦਾ ਪੈਸਾ ਅਗਰ ਇੱਥੇ ਨਗਰ ਨਿਗਮ ਚ ਨਾ ਆਏ ਤੇ ਪਠਾਨਕੋਟ ਪੂਰੀ ਤਰ੍ਹਾਂ ਜਰਜਰ ਹੋ ਜਾਏ। ਨਾਲੇ ਇੱਕ ਗੱਲ ਸੁਣ ਲੈਣਾ, ਕੋਈ ਵਿਅਕਤੀਗਤ ਹੋਣ ਦੀ ਕੋਸ਼ਿਸ਼ ਕਰੇਗਾ ਨਾ, ਮੈਂ ਲੋਕਾਂ ਦੀਆਂ ਚਾਰ ਮਰਲੇ ਪਲਾਟ ਜਿਹੜੇ ਆ ਨਾ ਮੱਲ ਕੇ ਹੋਟਲ ਨਹੀਂ ਬਣਾਏ ਡਰਾ ਧਮਕਾ ਕੇ। ਮੇਰਾ ਜੀਵਨ ਫੱਕਰਾਂ ਵਾਲਾ ਜੀਵਨ ਹੈ, ਫੱਕਰਾਂ ਵਾਲਾ ਹੀ ਜੀਵਨ ਰਹਿਣਾ ਹੈ। 5 ਸਾਲਾਂ 'ਚ ਇਹ ਮਾਰਕੀਟ ਖੜੀ ਸੀ, ਕਰਕੇ ਗਿਆ ਸੀ ਮੈਂ। ਉਹ ਨਿੱਜੀ ਕਾਰਨਾਂ ਕਾਰਨ ਨਹੀਂ ਇਹ ਉਹਦੀ ਨਿਲਾਮੀ ਕਰਾਈ ਇਹਨਾਂ ਨੇ। ਇਸ ਕਰਕੇ ਉਹਦੀ ਨਿਲਾਮੀ ਨਹੀਂ ਹੋਈ ਕਿਉਂਕਿ ਇਹ ਦੋ ਤਿੰਨ ਹੱਥਾਂ ਦੇ ਅੰਦਰ ਖਰੀਦਣ ਦੇ ਮੂਡ 'ਚ ਸੀ। ਇਸ ਕਰਕੇ ਮੈਨੂੰ ਛੇੜਨ ਨਾ, ਮੇਰੇ ਕੋਲ ਬਹੁਤ ਕੁਝ ਹੈ। ਪਠਾਨਕੋਟ ਦੇ ਮੈਂ ਕਦੀ ਪਠਾਨਕੋਟ ਦੇ ਅੰਦਰ ਛੋਟੇ ਲੈਵਲ ਦੀ ਰਾਜਨੀਤੀ ਕਰਨਾ ਪਸੰਦ ਨਹੀਂ ਕੀਤੀ। ਮੈਂ ਪਹਿਲੇ ਦਿਨ ਕਿਹਾ ਸੀ, ਐਮਐਲਏ ਚਾਹੇ ਮੈਂ ਬਣ ਗਿਆ, ਮੈਂ ਨਗਰ ਨਿਗਮ ਦਾ ਸਹਿਯੋਗ ਕਰਨਾ ਚਾਹਨਾ, ਲੇਕਿਨ ਇਹ ਸਹਿਯੋਗ ਲੈਣ ਤਾਂ ਸਹੀ, ਬਹਿਣ ਮੇਰੇ ਨਾਲ ਧਰਨੇ ਤੇ, ਹਿੰਮਤ ਹੈਗੀ ਇਹਦੇ।
ਸਰਕਾਰ ਝੁਕਾ ਦਿੰਦੇ ਆ, ਨਿਮੰਤਰਣ ਹੈ ਖੁੱਲਾ। ਔਰ ਮੈਂ ਡੀਸੀ ਨੂੰ ਵੀ ਕਹਿ ਰਿਹਾ, ਮੈਨੂੰ ਚਾਹੇ ਪੰਜਾਬ ਦੀ ਜਿੱਡੀ ਮਰਜ਼ੀ ਜ਼ਿੰਮੇਵਾਰੀ ਹੈ, ਮੇਰੇ ਲਈ ਮੇਰਾ ਸ਼ਹਿਰ ਸਭ ਤੋਂ ਪਹਿਲਾਂ ਹੈ। ਨਹੀਂ ਇਹ 15-20 ਦਿਨਾਂ 'ਚ ਮੈਨੂੰ ਕੁਝ ਅੰਤਰ ਨਜ਼ਰ ਆਇਆ ਤੇ ਮੈਂ ਇੱਕ ਦਿਨ ਦੀ ਭੁੱਖ ਹੜਤਾਲ ਗਾਂਧੀ ਚੌਂਕ ਤੇ ਇਕੱਲਾ ਬੈਠਾਂਗਾ। ਔਰ ਮੈਂ ਅੱਜ ਟਾਈਮ ਘੋਸ਼ਿਤ ਕਰ ਰਿਹਾ ਕਿ 15 ਦਿਨਾਂ ਦੇ ਅੰਦਰ ਅਗਰ ਇਹਨਾਂ ਨੇ ਮੇਰੇ ਪਠਾਨਕੋਟ ਦੀਆਂ ਗਲੀਆਂ, ਨਾਲੀਆਂ, ਸੜਕਾਂ ਦੀ ਰਿਪੇਅਰ ਨਹੀਂ ਸ਼ੁਰੂ ਕੀਤੀ, ਮੈਂ ਇੱਕ ਦਿਨ ਦੇ ਲਈ ਭੁੱਖ ਹੜਤਾਲ ਤੇ ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਬੈਠੂੰਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.